ਆਪਾਂ ਗੱਲ ਕਰਦੇ ਹਾਂ ਜੀ, ਅਸੀਂ ਐਂ ਕਰਤਾ, ਅਸੀਂ ਉਹ ਕਰਤਾ, ਅਸੀਂ ਇੰਨਿਆਂ ਨੂੰ ਉਹ ਕਰਾਤਾ। ਗਿਣਤੀ ਵਧਾਉਣ 'ਤੇ ਜ਼ੋਰ ਨਾ ਦੇਈਏ, ਅੰਮ੍ਰਿਤ ਛਕਾ ਕੇ ਅਸੀਂ ਗਿਣਤੀ ਵਧਾਉਣ 'ਤੇ ਜ਼ੋਰ ਨਾ ਦੇਈਏ। ਸਾਨੂੰ ਜ਼ਰੂਰਤ ਆ ਵੱਧ ਤੋਂ ਵੱਧ ਪੱਕੇ ਸਿੱਖ ਤਿਆਰ ਕਰਨ ਦੀ, ਜਿਹੜੇ ਨਿਤਨੇਮੀ ਹੋਣ, ਗੁਰੂ ਨਾਲ ਜੁੜਨ ਵਾਲੇ ਹੋਣ, ਫਿਰ ਉਹ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨ ਤੇ ਜਿਹਦੇ ਨਾਲ ਜਿਹੜੇ ਸਾਡੇ ਧਰਮ ਪਰਿਵਰਤਨ ਹੋ ਰਿਹਾ ਉਹ ਵੀ ਰੁਕੂਗਾ, ਬਾਣੀ ਨਾਲ ਵੀ ਲੋਕ ਜੁੜਨਗੇ, ਸੰਗਤ ਜੁੜੂਗੀ ਸਾਰੀ।
ਠੀਕ ਹੈ, ਨਿਤਨੇਮੀ। ਹੂੰ ਹੂੰ
ਤੇ ਘਰ ਘਰ ਦੇ ਵਿੱਚ ਸਾਡੇ ਪੋਥੀਆਂ ਹੋਣ, ਘਰ ਘਰ ਦੇ ਵਿੱਚ ਸਹਿਜ ਪਾਠ, ਸ੍ਰੀ ਅਖੰਡ ਪਾਠ ਸਾਹਿਬ ਸੰਗਤ ਆਪ ਕਰੇ।
ਇੱਕ ਨਾ ਵਾਹਿਗੁਰੂ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਤੁਸੀਂ ਜਿਵੇਂ ਸ਼ਹੀਦ ਸਿੰਘਾਂ ਦੀ ਸੇਵਾ ਕਰਦੇ ਹੋ, ਇਹਦੇ 'ਚ ਨਾ ਸੰਗਤ ਸਵਾਲ ਪੁੱਛਦੀ ਹੈ ਵੀ ਸ਼ਹੀਦ ਸਿੰਘਾਂ ਦੀ ਕਿਰਪਾ ਕਦੋਂ ਹੁੰਦੀ ਆ, ਕੀ ਸੰਕੇਤ ਹੁੰਦੀ ਹੈ ਨਾ, ਕੋਈ ਇਹਦੀ ਇੱਕ ਦੋ ਘਟਨਾ ਵੀ ਸਾਡੇ ਨਾਲ ਸਾਂਝੀ ਕਰੋ।
ਜੀ, ਜਦੋਂ ਸ਼ਹੀਦ ਸਿੰਘਾਂ ਦੀ ਕਿਰਪਾ ਹੁੰਦੀ ਆ, ਉਦੋਂ ਤੁਹਾਨੂੰ ਇੱਕ ਤਾਂ ਤੁਹਾਡੇ ਆਲੇ ਦੁਆਲੇ ਨਾ ਇੱਕ ਤੁਹਾਨੂੰ ਐਨਰਜੀ ਫੀਲ ਹੋਣ ਲੱਗ ਜਾਂਦੀ ਆ ਕਿਸੇ ਤਰੀਕੇ ਦੀ, ਜਿਵੇਂ ਤੁਹਾਨੂੰ ਕਿਸੇ ਨੂੰ ਤਾਂ ਪ੍ਰਕਾਸ਼ ਹੁੰਦਾ।
ਹੂੰ ਠੀਕ ਹੈ ਜੀ। ਹੂੰ
ਜਿੰਨੇ ਸਿੱਖ ਧਰਮ ਦੇ ਵਿੱਚ ਨੇ, ਕਿਸੇ ਨੂੰ ਕੋਈ ਵੀ ਕਿਰਪਾ ਹੁੰਦੀ ਆ, ਉਹ ਸ਼ਹੀਦ ਸਿੰਘਾਂ ਦੇ ਦੁਆਰਾ ਹੀ ਹੁੰਦੀ ਆ।
ਹੂੰ ਠੀਕ ਹੈ ਜੀ।
ਚਾਹੇ ਕੋਈ ਸ਼ਹੀਦ ਸਿੰਘਾਂ ਨੂੰ ਮੰਨੇ ਚਾਹੇ ਨਾ ਮੰਨੇ, ਚਾਹੇ ਕਿੰਤੂ ਪਰੰਤੂ ਕਰੇ, ਉਹ ਪਰ ਤੁਹਾਡੀ ਪਰਸਨਲ ਸੋਚ ਆ, ਉਹਦੇ ਬਾਰੇ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਹੂੰ ਹੂੰ
ਪਰ ਜਦੋਂ ਸ਼ਹੀਦ ਸਿੰਘਾਂ ਦੀ, ਚਾਹੇ ਤੁਸੀਂ ਬਾਬਾ ਦੀਪ ਸਿੰਘ ਚਿੰਤਨ ਕਰਦੇ ਹੋ, ਚਾਹੇ ਤੁਸੀਂ ਬਾਬਾ ਨੌ ਸਿੰਘ ਜੀ ਦਾ ਕਰਦੇ ਹੋ, ਜਾਂ ਕਿੰਨਾਂ ਦਾ ਵੀ ਕਰਦੇ ਹੋ ਨਾ, ਉਸ ਤਰੀਕੇ ਨਾਲ ਜੋ ਤੁਸੀਂ ਕਰਦੇ ਹੋ, ਜਦੋਂ ਤੁਹਾਡੇ 'ਤੇ ਕਿਰਪਾ ਹੁੰਦੀ ਆ, ਉਦੋਂ ਤੁਹਾਡੇ ਜਿਹੜੇ ਸੁਭਾਅ ਦੇ ਵਿੱਚ ਬਦਲਾਅ ਹੁੰਦਾ।
ਹੂੰ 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 ਠੀਕ ਹੈ ਜੀ।
ਤੁਸੀਂ ਹਰ ਕਿਸੇ ਨੂੰ ਪ੍ਰੇਮ ਭਾਵਨਾ ਨਾਲ ਦੇਖੋਗੇ।
ਹੂੰ
ਤੁਹਾਨੂੰ ਗੁਰਬਾਣੀ ਦੀਆਂ ਜਿਹੜੀਆਂ ਤੁਕਾਂ ਨੇ ਉਹ ਤੁਸੀਂ ਆਪਣੇ ਆਪ ਚੱਲਣ ਲੱਗ ਜਾਂਦੀਆਂ, ਉਹ ਆਪਣੇ ਆਪ ਚੱਲਣਗੀਆਂ।
ਹਾਂ, ਉਹ ਆਪਣੇ ਆਪ ਹਾਂ, ਇਹ ਲੋਕਾਂ ਦਾ ਕਾਫੀ ਸੁਣਿਆ ਮੈਂ। ਹੂੰ
ਅਤੇ ਦੁਨੀਆ ਦੇ ਵਿੱਚ ਤੁਹਾਨੂੰ ਇਕੱਲੀ ਇਕੱਲੀ ਚੀਜ਼ ਬਣਾਈ ਹੋਈ ਪਰਮਾਤਮਾ ਦੀ ਸੋਹਣੀ ਲੱਗਣ ਲੱਗ ਜੂ।
ਹੂੰ
ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ, ਗੁਰੂ ਦੇ ਤੁਸੀਂ ਚਰਨਾਂ 'ਚ ਜਾ ਕੇ ਜਦੋਂ ਮੱਥਾ ਟੇਕੋਗੇ, ਤੁਹਾਡਾ ਉੱਥੋਂ ਸਿਰ ਚੱਕਣ ਨੂੰ ਦਿਲ ਨਹੀਂ ਕਰਦਾ।
ਹੂੰ ਹੂੰ
ਤੁਸੀਂ ਜਿਵੇਂ ਐਂ ਮੱਥਾ ਲਾ ਲਿਆ ਥੱਲੇ, ਤੁਸੀਂ ਉੱਪਰ ਨਹੀਂ ਉੱਠੋਗੇ, ਤੁਸੀਂ ਕਹੋਗੇ ਬਸ ਵੀ ਇੱਥੇ ਚਰਨਾਂ 'ਚ ਸਿਰ ਲਾ ਲਿਆ, ਬਸ ਹੁਣ ਉੱਪਰ ਉੱਠਣਾ ਹੀ ਨਹੀਂ।
ਹੂੰ ਓਕੇ।
ਨਾ ਤੁਹਾਨੂੰ ਕਿਸੇ ਸਰੀਰ ਦੇ ਵਿੱਚ ਕੋਈ ਥਕਾਵਟ ਫੀਲ ਹੋਵੇ।
ਹੂੰ
ਜੋ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ, ਸ਼ਹੀਦ ਸਿੰਘ ਤੁਹਾਡੇ ਸਹਾਈ ਹੁੰਦੇ ਨੇ।
ਹੂੰ
ਚਾਹੇ ਤੁਸੀਂ ਸੇਵਾ ਕਰਦੇ ਹੋ, ਕੁਛ ਵੀ ਕਰਦੇ ਹੋ, ਤੁਸੀਂ ਦੇਖਿਆ ਹੋਊ ਦਰਬਾਰ ਸਾਹਿਬ ਚੱਲ ਕੇ ਕਿੰਨੀ ਸੰਗਤ ਉੱਥੇ ਸੇਵਾ ਕਰਦੀ ਆ।
ਹੂੰ ਹੂੰ।